ਅਸਲਾਮ ਅਲੈਕੁਮ ਵਰਹਮਤੁੱਲਾਹਿ ਵਬਰਕਾਤੁਹੂ। ਆਦਾਬ ਅਰਜ਼। ਹਾਂਜੀ, ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਲੋਕ ਸਭਾ ਚੋਣਾਂ 2024 ਦੇ ਛੇ ਗੇੜ ਪੂਰੇ ਹੋ ਚੁੱਕੇ ਨੇ ਤੇ ਹੁਣ ਆਖਰੀ ਸੱਤਵਾਂ ਗੇੜ, ਜੋ ਕਿ ਜਿਸ ਦੇ ਵਿੱਚ ਪੰਜਾਬ ਵੀ ਆਉਂਦਾ ਹੈ, 1 ਜੂਨ ਨੂੰ ਸ਼ੁਰੂ ਹੋ ਰਿਹਾ ਹੈ। ਵੋਟਾਂ ਪੈ ਰਹੀਆਂ ਹਨ ਪੂਰੇ ਪੰਜਾਬ ਵਿੱਚ। ਦੇਸ਼ ਭਰ ਦੇ ਸਿਆਸੀ ਆਗੂ ਸਾਰੇ ਆਪਣੇ ਆਪਣੇ ਮਤਲਬ ਟਿਕਾਣੇ ਛੱਡ ਕੇ ਹੁਣ ਪੰਜਾਬ ਦੇ ਵਿੱਚ ਡੇਰੇ ਲਾ ਲਏ ਨੇ। ਤਾਂ ਇੱਧਰ ਕਿਸਾਨ ਵੀ ਆਪਣਾ ਪੂਰੀਆਂ ਤਿਆਰੀਆਂ ਦੇ ਵਿੱਚ ਨੇ। ਕਿਸਾਨ ਆਪਣੇ ਮਤਲਬ ਲੀਡਰਾਂ ਤੋਂ, BJP ਵਾਲਿਆਂ ਤੋਂ ਔਰ ਜਿਹੜੇ ਸੱਤਾ ਦੇ ਵਿੱਚ ਨੇ ਆਮ ਆਦਮੀ ਪਾਰਟੀ ਤੋਂ ਸਵਾਲ ਕਰਨ ਲਈ ਪੂਰੇ ਮਤਲਬ ਐਕਟਿਵ ਹੋਏ ਹੋਏ ਨੇ। ਇਸੇ ਦੇ ਲੜੀ ਦੇ ਤਹਿਤ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਕੌਮੀ ਪ੍ਰਧਾਨ ਸਰਦਾਰ ਮਨਜੀਤ ਸਿੰਘ ਘੁਮਾਣਾ ਦੋਨਾਂ ਫੋਰਮਾਂ ਵੱਲੋਂ ਇੱਕ ਖਾਸ ਐਲਾਨ ਕੀਤਾ ਹੈ, ਜੋ ਕਿ 28 ਮਈ ਨੂੰ BJP ਦੇ ਸਾਰੇ ਉਮੀਦਵਾਰ, 13 ਦੇ 13 ਉਮੀਦਵਾਰਾਂ ਦੇ ਘਰਾਂ ਦੇ ਬਾਹਰ ਪੱਕਾ ਧਰਨਾ ਲਗਾਇਆ ਜਾਵੇਗਾ ਤੇ BJP ਦੇ ਉਮੀਦਵਾਰਾਂ ਨੂੰ ਸਵਾਲ ਪੁੱਛੇ ਜਾਣਗੇ। ਆਹ ਲਓ, ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣੋ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਮੈਂਬਰ ਕਿਸਾਨ ਮਜ਼ਦੂਰ ਮੋਰਚਾ। ਜਿੱਦਾਂ ਆਪਾਂ ਨੂੰ ਸਭ ਨੂੰ ਪਤਾ ਹੈ, ਕੱਲ੍ਹ ਨੂੰ 28 ਤਰੀਕ ਹੈ। ਕੱਲ੍ਹ ਦੇ ਲਈ ਆਪਣੇ ਦੋਨੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ SKM non political ਵੱਲੋਂ ਕਾਲ ਦਿੱਤੀ ਗਈ ਹੈ ਵੀ ਜਿਹੜੇ BJP ਦੇ ਕੈਂਡੀਡੇਟ ਨੇ, ਜਿੱਦਾਂ ਪਟਿਆਲੇ ਮਹਾਰਾਣੀ ਪ੍ਰਨੀਤ ਕੌਰ, ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ, ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ, ਲੁਧਿਆਣੇ ਤੋਂ ਰਵਨੀਤ ਬਿੱਟੂ, ਸੰਗਰੂਰ ਤੋਂ ਅਰਵਿੰਦ ਖੰਨਾ, ਫਰੀਦਕੋਟ ਤੋਂ ਹੰਸਰਾਜ ਹੰਸ, ਐਦਾਂ ਹੀ ਜਿੰਨੇ ਹੋਰ ਕੈਂਡੀਡੇਟ ਨੇ BJP ਦੇ, ਸਾਰਿਆਂ ਦੀ ਕੋਠੀਆਂ ਦੇ ਬਾਹਰ ਕੱਲ੍ਹ ਨੂੰ ਸਵੇਰੇ ਆਪਾਂ ਨੇ 9 ਵਜੇ ਇਕੱਠੇ ਹੋ, ਤਾਂ ਕਿ ਜਿਹੜੇ ਇਹ BJP ਦੇ ਕੈਂਡੀਡੇਟ ਕਹਿੰਦੇ ਸੀਗੇ ਵੀ ਅਸੀਂ 2 ਤਰੀਕ ਤੋਂ ਬਾਅਦ ਤੁਹਾਨੂੰ ਦੇਖਾਂਗੇ, ਵੋਟਾਂ ਪੈ ਲੈਣ ਦਿਓ, ਉਹ ਤੋਂ ਬਾਅਦ ਤੁਹਾਡੀਆਂ ਅਸੀਂ ਲਿਸਟਾਂ ਬਣਾ ਲਈਆਂ, ਵੀ ਅਸੀਂ ਜੀ ਕੱਲ੍ਹ ਨੂੰ 28 ਤਰੀਕ ਨੂੰ ਤੁਹਾਡੇ ਬਾਰਾਂ 'ਚ ਪਹੁੰਚ ਗਏ, ਤੁਹਾਡਾ ਵਿਰੋਧ ਵੀ ਕਰਾਂਗੇ ਸ਼ਾਂਤਮਈ ਤਰੀਕੇ ਨਾਲ। ਜੋ ਤੁਸੀਂ ਸਾਨੂੰ ਦੇਖਣਾ ਹੈ, ਸਾਨੂੰ ਕੁੱਟਣਾ ਚਾਹੁੰਦੇ ਹੋ ਕੁੱਟ ਲਓ, ਸਾਨੂੰ ਜੇਲ੍ਹਾਂ 'ਚ ਬਚਾਉਣਾ ਚਾਹੁੰਦੇ ਹੋ ਜੇਲ੍ਹਾਂ 'ਚ ਬਚਾ ਲਓ, ਜੋ ਤੁਹਾਡੇ ਮਨ 'ਚ ਆਉਂਦਾ ਕਰ ਲਓ, ਪਰ ਜਿਹੜੀ ਅਸੀਂ ਲੜਾਈ ਲੈ ਕੇ ਚੱਲੇ ਹੋਏ ਹਾਂ, ਕਿਸਾਨ ਮਜ਼ਦੂਰ ਮੋਰਚਾ ਤੇ SKM non political ਵੱਲੋਂ ਦਿੱਲੀ ਕੂਚ ਦੀ ਤਿਆਰੀ ਤੇ ਜਿਹੜੀ ਸਾਡੀਆਂ ਮੰਗਾਂ ਨੇ, ਜਿੱਦਾਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣਾ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਕਰਾਉਣਾ, ਤੇ C250 ਤਹਿਤ ਫਸਲਾਂ ਦੇ ਰੇਟ ਤੈਅ ਕਰਾਉਣੇ, MSP ਕਾਨੂੰਨੀ ਗਰੰਟੀ ਬਣਾਉਣਾ, ਮਜ਼ਦੂਰਾਂ ਦੀ 700 ਰੁਪਏ ਦਿਹਾੜੀ ਕਰਾਉਣੀ, ਮਨਰੇਗਾ ਦੇ ਮਜ਼ਦੂਰਾਂ ਨੂੰ 200 ਦਿਨ ਕੰਮ ਦਿਵਾਉਣਾ ਸਾਲ 'ਚ, ਤੇ ਹੋਰ ਕਾਫੀ ਜ਼ਿਆਦਾ ਮੰਗਾਂ ਨੇ। ਉਹਦੇ ਤਹਿਤ ਕੱਲ੍ਹ ਨੂੰ ਅਸੀਂ ਤੁਹਾਡੇ 12 'ਚ ਆਵਾਂਗੇ। ਜਿੰਨੇ ਵੀ ਸਾਡੇ ਕਿਸਾਨ ਮਜ਼ਦੂਰ ਮੋਰਚਾ, SKM non political, SKM ਵੱਲੋਂ ਜਿੰਨੇ ਵੀ ਸਾਡੇ ਵੀਰ ਇਨਸਾਫ ਪਸੰਦ ਲੋਕ ਨੇ, ਬੀਜੇਪੀ ਦੇ ਵਿਰੋਧ ਦੇ ਵਿੱਚ ਖੜਨ ਵਾਲੇ ਨੇ ਡਟ ਕੇ, ਉਹ ਸਾਰੇ ਵੱਧ ਤੋਂ ਵੱਧ ਗਿਣਤੀ 'ਚ ਇਕੱਠੇ ਹੋ, ਤਾਂ ਕਿ ਅਸੀਂ ਇਹਨਾਂ ਨੂੰ ਸਵਾਲ ਜਵਾਬ ਕਰ ਸਕੀਏ ਵੀ ਕੀ ਗੱਲ, ਤੁਸੀਂ ਸਾਡੇ ਸ਼ੁਭਕਰਨ ਨੂੰ ਕਾਹਤੋਂ ਗੋਲੀ ਮਾਰ ਕੇ ਮਾਰਿਆ, ਤੇ ਸਾਡੇ ਜਿਹੜੇ 450 ਕਿਸਾਨ ਫੱਟੜ ਕਰੇ ਨੌਜਵਾਨ, ਕਿਸੇ ਦੀਆਂ ਅੱਖਾਂ ਗਈਆਂ, ਕਿਸੇ ਦੀਆਂ ਲੱਤਾਂ, ਕਾਹਤੋਂ ਦਿੱਲੀ ਜਾਣਾ, ਕੀ ਗੱਲ, ਸਾਡਾ ਕੋਈ ਗੁਨਾਹ ਸੀਗਾ? ਇਹਨਾਂ ਸਾਰੀ ਮੰਗਾਂ ਨੂੰ ਤੇ ਇਹਨਾਂ ਨੇ ਜੋ ਬਦਮਾਸ਼ੀ ਦੇ ਲਹਿਜੇ 'ਚ ਗੱਲ ਕਰੀ, ਜਿੱਦਾਂ ਰਵਨੀਤ ਬਿੱਟੂ ਵੀ ਬੋਲਿਆ, ਹੰਸਰਾਜ ਹੰਸ ਜੀ ਵੀ ਬੋਲੇ ਉਹ 'ਚ, ਉਹਨਾਂ ਨੂੰ ਅਸੀਂ ਪੁੱਛ ਸਕੀਏ ਵੀ ਤੁਹਾਡੀ ਕੋਠੀਆਂ ਦੇ ਬਾਹਰ ਅਸੀਂ ਆ ਕੇ ਬਹਿ ਗਏ, ਤੁਹਾਡੇ ਮਕਾਨਾਂ ਦੇ ਬਾਹਰ ਬਹਿ ਗਏ, ਜੋ ਤੁਸੀਂ ਕਰਨਾ ਕਰੋ, ਅਸੀਂ ਆ ਗਏ ਤੁਹਾਡੇ ਤੋਂ ਸਵਾਲ ਜਵਾਬ ਕਰਨ, ਸਾਡੇ ਸਵਾਲਾਂ ਦੇ ਜਵਾਬ ਦਿਓ, ਕਿਉਂਕਿ ਜੋ ਸਾਡਾ ਰਾਈਟ ਹੈ, ਸ਼ਾਂਤਮਈ ਤਰੀਕੇ ਨਾਲ ਅਸੀਂ ਪ੍ਰੋਟੈਸਟ ਕਰਨਾ ਤੇ ਕਰਿਆ ਹੁਣ ਤੱਕ ਵੀ, ਪਰ ਤੁਸੀਂ ਕਸਰ ਨਹੀਂ ਛੱਡੀ ਸਾਡੇ ਤੇ ਗੋਲੀਆਂ ਚਲਾਉਣ ਦੇ। ਹਰ ਇੱਕ ਕੰਮ ਤੁਸੀਂ ਉਹ ਕਰਿਆ ਜਿਹੜਾ ਨਹੀਂ ਕਰਨਾ ਚਾਹੁੰਦਾ, ਜਿਹੜਾ ਲੋਕਤੰਤਰ ਦੇ ਹਿੱਤ 'ਚ ਹੋ ਹੀ ਨਹੀਂ ਸਕਦਾ। ਇਹਦੇ ਕਰਕੇ ਮੈਂ ਦੋਨੇ ਫੋਰਮਾਂ ਵੱਲੋਂ ਬੇਨਤੀ ਕਰੂੰਗਾ, ਜਿੰਨੇ ਵੀ ਸਾਡੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਜਿੰਨੇ ਵਰਕਰ ਸਾਹਿਬਾਨ ਹੈ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿੱਥੇ ਜਿੱਥੇ ਪੁਆਇੰਟ ਹੈ, ਚਾਹੇ ਫਤਿਹਗੜ੍ਹ ਸਾਹਿਬ, ਚਾਹੇ ਅਨੰਦਪੁਰ ਸਾਹਿਬ, ਚਾਹੇ ਕਿਤੇ ਵੀ ਆਪਾਂ ਨੇੜੇ ਲੱਗਦਾ ਪਟਿਆਲਾ, ਉੱਥੇ ਪਹੁੰਚੋ। ਤੇ ਇੱਕ ਮੈਂ ਪਟਿਆਲੇ ਵਾਲੇ ਜਿੰਨੇ ਵੀ ਸਾਡੇ ਜਥੇਬੰਦੀਆਂ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਸਵੇਰੇ 9 ਵਜੇ ਗੁਰਦੁਆਰਾ ਮੋਤੀ ਬਾਗ ਪਟਿਆਲਾ, ਉੱਥੇ ਇਕੱਠੇ ਹੋਈਏ। ਉੱਥੋਂ ਇਕੱਠੇ ਹੋ ਕੇ ਨਾਲੇ ਇਹਨਾਂ ਦਾ ਮਹਿਲ ਹੈ, ਉੱਥੇ ਜਾ ਕੇ ਅਸੀਂ ਵਿਰੋਧ ਕਰਾਂਗੇ। ਸ਼ਾਂਤਮਈ ਤਰੀਕੇ ਨਾਲ ਜਾਣਾ ਹੈ, ਸ਼ਾਂਤਮਈ ਤਰੀਕੇ ਨਾਲ ਅਸੀਂ ਸਾਰਾ ਮਾਹੌਲ ਰੱਖਣਾ ਹੈ। ਅੱਗੇ ਇਹਨਾਂ ਦੀ ਮਰਜ਼ੀ ਆ ਕੇ ਸਾਡੇ ਸਵਾਲਾਂ ਦੇ ਜਵਾਬ ਦੇਣੇ ਆ, ਨਹੀਂ ਦੇਣੇ, ਬਾਹਰ ਮਹਿਲਾਂ ਚੋਂ ਨਿਕਲ ਗਏ, ਉਹ ਇਹਨਾਂ ਨੇ ਦੇਖਣਾ। ਮੈਂ ਤਾਂ ਆਹੀ ਬੇਨਤੀ ਕਰੂੰਗਾ ਵੀਰੋ, ਕੱਲ੍ਹ ਨੂੰ ਵੱਧ ਤੋਂ ਵੱਧ ਇਕੱਠੇ ਹੋ ਕੇ ਅਸੀਂ ਜਾਈਏ, ਕਾਫਲੇ ਬਣਾ ਕੇ, ਤਾਂ ਇਹਨਾਂ ਨੂੰ ਪਤਾ ਲੱਗ ਜੇ ਵੀ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਲੜਾਈ ਹੈ, ਜਿਹੜੀ ਇਹ ਲੜਨ ਲੱਗੇ ਹੋਏ ਦੋਨੋਂ ਫੋਰਮ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।